ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ Chief Election Commission of India ਨੇ ਜੋ ਤਰਨਤਾਰਨ ਬਾਈ ਇਲੈਕਸ਼ਨ ਆ, ਉਹਦੀਆਂ ਅੱਜ ਜਿਹੜੀਆਂ ਤਰੀਕਾਂ ਹੈ, ਉਹ ਮੁਕੱਰਰ ਕਰਤੀਆਂ ਨੇ। ਔਰ 11 ਨਵੰਬਰ ਨੂੰ, ਦਿਨ ਮੰਗਲਵਾਰ ਨੂੰ, 11 ਨਵੰਬਰ ਦਿਨ ਮੰਗਲਵਾਰ ਨੂੰ ਪੋਲਿੰਗ ਹੋਣੀ ਆ ਤਰਨਤਾਰਨ ਦੇ ਵਿੱਚ, ਵੋਟਾਂ ਪੈਣੀਆਂ ਨੇ ਔਰ 14 ਤਰੀਕ ਨੂੰ ਇਹਦਾ ਰਿਜ਼ਲਟ ਆਉਣਾ ਹੈ। ਸੋ ਮੈਂ ਕਈ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਸੋ 3 ਤਰੀਕ ਨੂੰ ਸਾਹਿਬ ਭਗਵੰਤ ਸਿੰਘ ਜੀ ਮਾਨ, ਜੋ ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੇ, ਉਹਨਾਂ ਨੇ 3 ਤਰੀਕ ਨੂੰ ਇੱਕ ਬੜੇ ਵੱਡੇ ਵਿਸ਼ਾਲ ਇਕੱਠ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਮੈਨੂੰ ਕੈਂਡੀਡੇਟ ਡਿਕਲੇਅਰ ਕੀਤਾ ਸੀਗਾ। ਸਾਰਿਆਂ ਨਾਲੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਸਾਹਿਬ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਬਤੌਰ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਡਿਕਲੇਅਰ ਕੀਤਾ। ਮੈਂ ਕੋਈ ਚੀਜ਼ਾਂ ਹੋਰ ਸਾਂਝੀਆਂ ਕਰਨੀਆਂ ਚਾਹੁੰਦਾ ਤੁਹਾਡੇ ਨਾਲ। ਅਸੀਂ ਜਾ ਕੇ ਮਾਨ ਸਾਹਿਬ ਨੂੰ, ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ 10 ਲੱਖ ਦੀ ਬੀਮਾ ਯੋਜਨਾ ਜਿਹੜੀ ਆ, ਉਹ ਸਾਡੀ ਤਰਨਤਾਰਨ ਤੋਂ ਸ਼ੁਰੂ ਕੀਤੀ ਜਾਵੇ। ਉਹਨਾਂ ਨੇ ਸਾਡਾ ਇਹ ਜੋ ਸਾਡੀ ਰਿਕੁਐਸਟ ਸੀ, ਉਹਨੂੰ ਕਬੂਲਦਿਆਂ ਤਰਨਤਾਰਨ ਦੀ ਤਕਰੀਬਨ 3 ਲੱਖ ਦੀ ਆਬਾਦੀ ਆ ਔਰ ਸਾਡੇ ਸਾਰੇ ਤਕਰੀਬਨ ਉਹ ਸ਼ੁਰੂਆਤ ਵੀ ਤਰਨਤਾਰਨ ਤੋਂ ਹੋਈ ਔਰ ਸਾਰੇ ਜਿਹੜੇ ਆ ਉਹ 3 ਲੱਖ ਦੀ ਆਬਾਦੀ ਜਿੰਨੀ ਤਕਰੀਬਨ 3 ਲੱਖ ਦੀ ਆਬਾਦੀ ਸਾਰੀ ਕਵਰ ਕੀਤੀ। ਹਰ ਘਰ ਦਾ 10 ਲੱਖ ਦਾ ਬੀਮਾ ਜਿਹੜੀ ਯੋਜਨਾ ਜਿਹੜੀ ਆ, ਉਹਦੀ ਸ਼ੁਰੂਆਤ ਵੀ ਤਰਨਤਾਰਨ ਤੋਂ ਕਰਵਾਈ। ਇੱਥੇ ਬਸ ਨਹੀਂ, ਆਮ ਤੌਰ ਤੇ ਕੀ ਹੁੰਦਾ ਸੀ, ਪਿੰਡਾਂ ਦੇ ਵਿੱਚ ਜਿਹੜੀ ਲਾਲ ਲਕੀਰ ਦੇ ਅੰਦਰ ਜ਼ਮੀਨ ਸੀ ਜਾਂ ਪਲਾਟ ਸੀ ਜਾਂ ਘਰ ਸੀਗੇ, ਉਹ ਜਦੋਂ ਸਰਕਾਰਾਂ ਬਦਲ ਜਾਂਦੀਆਂ ਸੀ ਜਾਂ ਜਦੋਂ ਪੰਚਾਇਤਾਂ ਬਦਲ ਜਾਂਦੀਆਂ ਸੀ, ਲੜਾਈ ਝਗੜੇ ਹੁੰਦੇ ਸੀਗੇ, ਕਬਜ਼ੇ ਹੁੰਦੇ ਸੀਗੇ। ਉਹਦੇ ਵਿੱਚ ਬਹੁਤ ਵੱਡਾ ਉਪਰਾਲਾ ਕਰਕੇ ਮਾਨ ਸਾਹਿਬ ਨੇ ਉਹਦਾ ਵੀ ਹੱਲ ਕੀਤਾ ਕਿ ਉਹਨਾਂ ਨੂੰ ਉਹਨਾਂ ਦੇ ਮਾਲਕੀ ਦੇ ਹੱਕ ਦਿੱਤੇ ਲਾਲ ਲਕੀਰ ਦੇ ਅੰਦਰ। ਔਰ ਉਹ ਵੀ ਜਿਹੜੀਆਂ ਰਜਿਸਟ੍ਰੇਸ਼ਨਾਂ ਚੱਲ ਰਹੀਆਂ ਨੇ, ਜਿਹੜੀਆਂ ਹੋ ਗਈਆਂ ਨੇ ਉਹ ਠੀਕ ਆ, ਔਰ ਇਹ ਲਗਾਤਾਰ ਜਿਹੜਾ ਪ੍ਰੋਸੈਸ ਆ ਇਹ ਚੱਲਦਾ ਰਹੂਗਾ। ਉਹ ਵੀ ਜਿਹੜਾ ਬਹੁਤ ਵੱਡਾ ਮਸਲਾ ਜਿਹੜਾ ਆ, ਉਹ ਸੰਗਤ ਦਾ ਬਹੁਤ ਵੱਡਾ ਮਸਲਾ ਹੱਲ ਹੋਇਆ ਕਿ ਅੱਜ ਤੱਕ ਕਦੀ ਮਾਲਕੀ ਦੇ ਲਾਲ ਲਕੀਰ ਦੇ ਅੰਦਰ ਕਿਸੇ ਨੂੰ ਹੱਕ ਨਹੀਂ ਸੀ ਮਿਲਿਆ। ਔਰ ਉਹ ਜਿਹੜੀ ਆ ਹੁਣ ਉਹ ਵੇਚ ਵੀ ਸਕਦੇ ਆ, ਉੱਤੇ ਲੋਨ ਵੀ ਲੈ ਸਕਦੇ ਆ, ਉਹਦੇ ਉੱਤੇ ਆਪਣਾ ਕੋਈ ਕਾਰੋਬਾਰ, ਲੋਨ ਲੈ ਕੇ ਕੋਈ ਕਾਰੋਬਾਰ ਵੀ ਕਰ ਸਕਦੇ। ਇਹ ਬਹੁਤ ਵੱਡਾ ਉਪਰਾਲਾ।
ਇੱਥੇ ਹੀ ਬਸ ਨਹੀਂ, ਅਸੀਂ ਆਪਣੇ ਸ਼ਹਿਰ ਲਈ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਦੀ ਵਸਾਈ ਹੋਈ ਨਗਰੀ, ਉਹਦੇ ਲਈ ਵੀ ਕੁਝ ਡਿਮਾਂਡਾਂ ਭੇਜੀਆਂ ਸੀ। ਸਾਡੀਆਂ ਪੰਚਾਇਤਾਂ ਲਈ ਵੀ ਕੋਈ ਡਿਮਾਂਡਾਂ ਭੇਜੀਆਂ ਸੀ। ਸਾਡੇ ਹੋਰ ਵੀ ਜਿਹੜੇ ਰੋਡਸ ਦਾ ਇਨਫਰਾਸਟ੍ਰਕਚਰ ਸੀਗਾ, ਰੋਡਸ ਦੀ ਵਾਈਡਨਿੰਗ ਸੀ, ਸੜਕਾਂ ਚੌੜੀਆਂ ਕਰਨੀਆਂ ਸੀ, ਔਰ ਜਿੱਥੋਂ ਤੱਕ ਨੌਜਵਾਨਾਂ ਲਈ ਸੀਗੀ, ਸਟੇਡੀਅਮਾਂ ਦੀ ਡਿਮਾਂਡ ਸੀਗੀ, ਹੈਲਥ ਸੈਂਟਰਾਂ ਦੀ ਡਿਮਾਂਡ ਸੀਗੀ। ਸੋ ਉਹ ਸਾਰੀਆਂ ਤਕਰੀਬਨ ਤਕਰੀਬਨ, ਜੇ ਮੈਂ ਰੋਡਸ ਦੀ ਇਨਫਰਾਸਟ੍ਰਕਚਰ ਦੀ ਗੱਲ ਕਰਾਂ, ਉਹ 55 ਕਰੋੜ ਰੁਪਈਆ ਸਾਡੀਆਂ ਸੜਕਾਂ ਲਈ ਤਰਨਤਾਰਨ, ਸਿਰਫ ਤਰਨਤਾਰਨ ਅਸੈਂਬਲੀ ਹਲਕੇ ਲਈ, ਔਰ 55 ਕਰੋੜ ਰੁਪਈਆ ਉਹ ਸਾਡਾ ਆ ਚੁੱਕਾ ਆ। 30 ਕਰੋੜ ਰੁਪਈਆ ਸਾਡੇ ਪੰਚਾਇਤਾਂ ਲਈ, ਜਿਹੜਾ ਪੰਚਾਇਤਾਂ ਦੀ ਡਿਵੈਲਪਮੈਂਟ ਹੋਊਗੀ। ਔਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ, ਪੰਚਮ ਪਾਤਸ਼ਾਹ ਦੀ ਵਸਾਈ ਹੋਈ ਨਗਰੀ, ਉਹਦੇ ਲਈ 35 ਕਰੋੜ ਦੇ ਪ੍ਰੋਜੈਕਟ ਸਾਡੇ ਕੋਲ ਆਏ ਨੇ। ਸੋ ਮੈਂ ਇਹ ਸਾਰਾ ਮਾਨ ਸਾਹਿਬ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਸੰਗਤ ਵੱਲੋਂ ਵੀ, ਤਰਨਤਾਰਨ ਦੀ ਸੰਗਤ ਵੱਲੋਂ ਵੀ ਤਹਿ ਦਿਲੋਂ ਧੰਨਵਾਦ ਕਰਦਾ। ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਦੇਖੋ, ਆਪਾਂ ਆਪਣੇ ਹਲਕੇ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ, ਆਪਣੇ ਹਲਕੇ ਨੂੰ ਤਰੱਕੀ ਵਾਲੇ ਬੰਨੇ ਲੈ ਕੇ ਜਾਣਾ, ਨੌਜਵਾਨਾਂ ਨੂੰ ਆਪਾਂ ਉਹਨਾਂ ਨੂੰ ਸਹੀ ਮਾਰਗ ਵਿਖਾਉਣਾ, ਸਹੀ ਲੀਹ ਤੇ ਲੈ ਕੇ ਆਉਣਾ। ਸੋ ਮੈਂ ਬੇਨਤੀ ਕਰੂੰਗਾ ਕਿ 11 ਤਰੀਕ ਵਾਲੇ ਦਿਨ ਤੁਸੀਂ ਸਾਰੇ ਜਿਹੜੇ ਆ ਤਕੜੇ ਹੋ ਕੇ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹਿੱਸਾ ਬਣੀਏ ਔਰ ਆਪਣੇ ਇਸ ਇਲਾਕੇ ਦੀ, ਇਸ ਮਹਾਰਾਜ ਦੀ ਵਸਾਈ ਹੋਈ ਨਗਰੀ ਦੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ, ਸੋ ਇਸ ਇਲਾਕੇ ਦੀ ਤਰੱਕੀ ਲਈ ਜ਼ਰੂਰ ਜਿਹੜਾ ਆ ਉਹ ਸਾਨੂੰ ਜ਼ਰੂਰ ਸਾਡਾ ਸਾਥ ਦਿਓ। ਔਰ ਮੈਂ ਬੇਨਤੀ ਕਰਦਾ, ਵੱਧ ਤੋਂ ਵੱਧ ਵੋਟਾਂ ਪਾ ਕੇ ਜ਼ਰੂਰ ਕਾਮਯਾਬ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।